ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਆਓ ਦੇਖੀਏ ਕੁੰਭ ਰਾਸ਼ੀ ਵਾਲਿਆਂ ਦੇ ਲਈ ਤੇਰਾਂ ਸਤੰਬਰ ਦਾ ਦਿਨ ਕਿਵੇਂ ਦਾ ਰਹੇਗਾ। ਤੇਰਾਂ ਸਤੰਬਰ ਦੋ ਹਜ਼ਾਰ ਪੱਚੀ ਸ਼ਨੀਵਾਰ ਦਾ ਦਿਨ। ਇਸ ਦਿਨ ਰਵੀ ਯੋਗ, ਸਵਾਰ ਸਿੱਧੀ ਯੋਗ, ਅਮਰ ਸਿੱਧੀ ਯੋਗ, ਤ੍ਰਿਪੁਸ਼ਕਰ ਯੋਗ ਦਾ ਦਿਨ ਹੈ। ਅੱਜ ਕਈ ਯੋਗਾਂ ਦਾ ਸੁਮੇਲ ਹੋ ਰਿਹਾ ਹੈ। ਅੱਜ ਅਸ਼ਵਿਨ ਕ੍ਰਿਸ਼ਨ ਪੱਖ ਦੀ ਛਠੀ ਤਿਥੀ ਹੈ, ਜੋ ਸਵੇਰੇ ਦਸ ਵੱਜ ਕੇ ਬਤਾਲੀ ਮਿੰਟ ਤੱਕ ਰਹੇਗੀ। ਇਸ ਤੋਂ ਬਾਅਦ ਸੰਪਤਮੀ ਤਿਥੀ ਸ਼ੁਰੂ ਹੋ ਜਾਵੇਗੀ। ਨਛੱਤਰ ਕਾਰਤਿਕਾ ਰਹੇਗਾ, ਜੋ ਦੁਪਹਿਰ ਦੋ ਵੱਜ ਕੇ ਵੀਹ ਮਿੰਟ ਤੱਕ ਰਹੇਗਾ। ਇਸ ਤੋਂ ਬਾਅਦ ਰੋਹਾਨੀ ਨਛੱਤਰ ਸ਼ੁਰੂ ਹੋ ਜਾਵੇਗਾ। ਆਓ ਦੇਖੀਏ ਗ੍ਰਹਿਾਂ ਦੀ ਸਥਿਤੀ ਕਿਹੋ ਜਿਹੀ ਰਹੇਗੀ। ਸੂਰਜ ਅੱਜ ਸਿੰਘ ਰਾਸ਼ੀ ਵਿੱਚ ਰਹੇਗਾ। ਚੰਦਰਮਾ ਅੱਜ ਵ੍ਰਿਸ਼ਭ ਵਿੱਚ ਗੋਚਰ ਕਰੇਗਾ। ਮੰਗਲ ਕੰਨਿਆ ਰਾਸ਼ੀ ਵਿੱਚ ਰਹੇਗਾ। ਅੱਜ ਬੁੱਧ ਸਿੰਘ ਰਾਸ਼ੀ ਵਿੱਚ ਰਹੇਗਾ। ਗੁਰੂ ਅੱਜ ਮਿਥੁਨ ਰਾਸ਼ੀ ਵਿੱਚ ਰਹੇਗਾ। ਸ਼ੁੱਕਰ ਅੱਜ ਕਰਕ ਰਾਸ਼ੀ ਵਿੱਚ ਰਹੇਗਾ। ਸ਼ਨੀ ਮੀਨ ਵਿੱਚ ਰਹੇਗਾ। ਰਾਹੂ ਕੁੰਭ ਵਿੱਚ ਰਹੇਗਾ ਤੇ ਕੇਤੂ ਸਿੰਘ ਰਾਸ਼ੀ ਵਿੱਚ ਗ੍ਰਹਿਣ ਕਰੇਗਾ। ਦੋਸਤੋ, ਅੱਜ ਦੇ ਗ੍ਰਹਿ ਗੋਚਰ ਦੀ ਸਥਿਤੀ ਹੋਵੇਗੀ। ਅੱਜ ਦਾ ਰਾਹੂ ਕਾਲ ਸਵੇਰੇ ਨੌ ਵਜੇ ਤੋਂ ਦਸ ਵੱਜ ਕੇ ਤੀਹ ਮਿੰਟ ਵਜੇ ਦੇ ਵਿਚਕਾਰ ਰਹੇਗਾ। ਇਸ ਸਮੇਂ ਦੌਰਾਨ ਕੋਈ ਵੀ ਸ਼ੁਭ ਕੰਮ ਜਾਂ ਕੋਈ ਖਾਸ ਕੰਮ ਨਾ ਕਰਨਾ ਤਾਂ ਬਿਹਤਰ ਹੋਵੇਗਾ। ਜੇਕਰ ਤੁਸੀਂ ਪਹਿਲੀ ਵਾਰ ਸਾਡੇ ਚੈਨਲ ਤੇ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਅਤੇ ਬੈਲ ਆਈਕਨ ਵੀ ਦਬਾਓ, ਤਾਂ ਜੋ ਨਵੇਂ ਵੀਡੀਓ ਜਲਦੀ ਤੋਂ ਜਲਦੀ ਤੁਹਾਡੇ ਤੱਕ ਪਹੁੰਚ ਸਕਣ ਅਤੇ ਤੁਸੀਂ ਇਸ ਦਾ ਵੱਧ ਤੋਂ ਵੱਧ ਲਾਭ ਉਠਾ ਸਕੋ। ਦੋਸਤੋ, ਆਓ ਗ੍ਰਹਿ ਗੋਚਰ ਦੇ ਆਧਾਰ ਤੇ ਕੁੰਭ ਰਾਸ਼ੀ ਦਾ ਰਾਸ਼ੀ ਫਲ ਦੱਸਦੇ ਹਾਂ। ਵੀਡੀਓ ਨੂੰ ਅੰਤ ਤੱਕ ਪੂਰਾ ਜ਼ਰੂਰ ਸੁਣੋ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਮਾਤਾ ਲਕਸ਼ਮੀ ਜੀ ਦੀ ਅਤੇ ਜੈ ਸ਼ਨੀ ਦੇਵ ਜੀ ਦੀ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਭਗਵਾਨ ਸ਼ਨੀ ਦੇਵ ਜੀ ਦਾ ਆਸ਼ੀਰਵਾਦ ਤੁਹਾਨੂੰ ਸਾਰਿਆਂ ਨੂੰ ਹੀ ਪ੍ਰਾਪਤ ਹੋ ਸਕੇ। ਅੱਜ ਤੁਹਾਨੂੰ ਲਾਭ ਦੇ ਮੌਕੇ ਮਿਲਣਗੇ। ਆਮਦਨ ਦਾ ਰੁਕਿਆ ਹੋਇਆ ਸਰੋਤ ਦੁਬਾਰਾ ਸ਼ੁਰੂ ਹੋਣ ਨਾਲ ਆਰਥਿਕ ਮਾਮਲਿਆਂ ਦੇ ਵਿੱਚ ਸੁਧਾਰ ਹੋਵੇਗਾ। ਤੁਸੀਂ ਕੰਮ ਅਤੇ ਪਰਿਵਾਰ ਦੇ ਵਿਚਕਾਰ ਚੰਗਾ ਤਾਲਮੇਲ ਬਣਾ ਕੇ ਰੱਖੋਗੇ। ਨੌਜਵਾਨਾਂ ਦਾ ਆਪਣੇ ਭਵਿੱਖ ਪ੍ਰਤੀ ਜਾਗਰੂਕ ਹੋਣਾ ਉਹਨਾਂ ਦੇ ਕੰਮ ਕਰਨ ਦੇ ਤਰੀਕੇ ਵਿੱਚ ਸੁਧਾਰ ਲਿਆਵੇਗਾ। ਨੌਜਵਾਨਾਂ ਨੂੰ ਚੰਗੀਆਂ ਪ੍ਰਾਪਤੀਆਂ ਮਿਲਣ ਦੀ ਸੰਭਾਵਨਾ ਹੈ। ਵਿਦਿਆਰਥੀਆਂ ਦਾ ਮਨੋਬਲ ਅੱਜ ਮਜ਼ਬੂਤ ਰਹੇਗਾ। ਜਿੰਨੀ ਮਿਹਨਤ ਕਰਨਗੇ, ਉਸ ਤੋਂ ਕਿਤੇ ਬਿਹਤਰ ਨਤੀਜੇ ਜ਼ਰੂਰ ਮਿਲਣਗੇ। ਤੁਹਾਨੂੰ ਇੱਕ ਅਨੁਕੂਲ ਪ੍ਰਭਾਵ ਦਾ ਅਹਿਸਾਸ ਹੋਵੇਗਾ। ਜੇਕਰ ਤੁਸੀਂ ਬਜ਼ੁਰਗਾਂ ਦੀ ਸਲਾਹ ਮੰਨੋਗੇ ਤਾਂ ਯਕੀਨਨ ਲਾਭ ਮਿਲੇਗਾ। ਕਿਸੇ ਦੀ ਮੁਸਕਾਨ ਤੁਹਾਨੂੰ ਸੰਤੁਸ਼ਟੀ ਦੇਵੇਗੀ। ਤੁਹਾਡੇ ਵਿੱਚ ਪਰਉਪਕਾਰ ਦੀ ਭਾਵਨਾ ਰਹੇਗੀ। ਅੱਜ ਸਕਾਰਾਤਮਕ ਸੋਚ ਤੁਹਾਨੂੰ ਅੱਗੇ ਵਧਾਏਗੀ। ਯਕੀਨਨ ਅੱਜ ਦਾ ਦਿਨ ਸ਼ੁਭ ਅਤੇ ਅਨੁਕੂਲ ਰਹੇਗਾ। ਅੱਜ ਤੁਸੀਂ ਆਪਣੀ ਕਿਸੇ ਨਕਾਰਾਤਮਕ ਆਦਤ ਨੂੰ ਛੱਡਣ ਦਾ ਸੰਕਲਪ ਲਓ।
ਇਸ ਨਾਲ ਤੁਸੀਂ ਭਵਿੱਖ ਵਿੱਚ ਪ੍ਰਾਪਤੀਆਂ ਪ੍ਰਾਪਤ ਕਰੋਗੇ ਅਤੇ ਵੱਡੇ ਵੱਡੇ ਬਜ਼ੁਰਗਾਂ ਦਾ ਆਸ਼ੀਰਵਾਦ ਅਤੇ ਸਹਿਯੋਗ ਮਿਲੇਗਾ। ਕੈਰੀਅਰ ਨਾਲ ਜੁੜੀਆਂ ਸਮੱਸਿਆਵਾਂ ਹੱਲ ਹੋਣਗੀਆਂ। ਵਪਾਰ ਵਿੱਚ ਚੰਗਾ ਮੁਨਾਫਾ ਹੋਵੇਗਾ। ਤੁਸੀਂ ਅੱਜ ਵਪਾਰਿਕ ਗਤੀਵਿਧੀਆਂ ਦੇ ਵਿੱਚ ਸਰਗਰਮ ਰਹੋਗੇ। ਯਕੀਨਨ ਤੁਸੀਂ ਅੱਜ ਕੰਮ ਵਾਲੀ ਥਾਂ ਤੇ ਸ਼ਾਨਦਾਰ ਪ੍ਰਦਰਸ਼ਨ ਕਰੋਗੇ। ਕੰਮ ਵਾਲੀ ਥਾਂ ਤੇ ਛੋਟੀ-ਮੋਟੀ ਤਬਦੀਲੀ ਹੋ ਸਕਦੀ ਹੈ। ਅੱਜ ਦਾ ਦਿਨ ਅਨੁਕੂਲ ਰਹੇਗਾ। ਮਿਹਨਤ ਦਾ ਫਲ ਜ਼ਰੂਰ ਮਿਲੇਗਾ। ਕਿਸੇ ਤਜਰਬੇਕਾਰ ਅਤੇ ਧਾਰਮਿਕ ਵਿਅਕਤੀ ਨੂੰ ਮਿਲਣਾ ਤੁਹਾਡੀ ਸੋਚ ਵਿੱਚ ਸਕਾਰਾਤਮਕ ਬਦਲਾਵ ਲਿਆਏਗਾ। ਅੱਜ ਬਦਲਦੇ ਮਾਹੌਲ ਕਾਰਨ ਤੁਸੀਂ ਜੋ ਨਵੀਆਂ ਨੀਤੀਆਂ ਬਣਾਈਆਂ ਹਨ, ਉਹ ਪ੍ਰਭਾਵਸ਼ਾਲੀ ਸਾਬਤ ਹੋਣਗੀਆਂ। ਨੌਕਰੀ ਦੀ ਦਿਸ਼ਾ ਦੇ ਵਿੱਚ ਕੀਤੇ ਗਏ ਤੁਹਾਡੇ ਯਤਨ ਸਫਲ ਹੋਣਗੇ। ਨਵੀਆਂ ਨੌਕਰੀਆਂ ਦੀ ਪੇਸ਼ਕਸ਼ ਮਿਲੇਗੀ। ਉੱਚ ਅਧਿਕਾਰੀ ਵੀ ਤੁਹਾਡੇ ਕੰਮ ਤੋਂ ਜ਼ਰੂਰ ਖੁਸ਼ ਰਹਿਣਗੇ। ਨਿਸ਼ਚਿਤ ਤੌਰ ਤੇ ਅੱਜ ਕਾਰੋਬਾਰ ਨਾਲ ਜੁੜੀਆਂ ਯੋਜਨਾਵਾਂ ਸਾਕਾਰ ਹੋਣਗੀਆਂ। ਮਨ ਦਾ ਡਰ ਖਤਮ ਹੋਵੇਗਾ। ਦੁਬਿਧਾ ਕਾਫੀ ਹੱਦ ਤੱਕ ਘੱਟ ਹੋਏਗੀ। ਅੱਜ ਸਾਰੇ ਕੰਮ ਸਮੇਂ ਸਿਰ ਹੋਣਗੇ। ਧਿਆਨ ਬਣਿਆ ਰਹੇਗਾ। ਆਤਮ ਵਿਸ਼ਵਾਸ ਚੰਗਾ ਰਹੇਗਾ। ਕਿਸੇ ਤਜਰਬੇਕਾਰ ਦੇ ਮਾਰਗਦਰਸ਼ਨ ਦੇ ਨਾਲ ਸਾਰੇ ਕੰਮ ਯੋਜਨਾਬੱਧ ਤਰੀਕੇ ਨਾਲ ਪੂਰੇ ਹੋਣਗੇ ਅਤੇ ਤੁਸੀਂ ਆਪਣੇ ਅੰਦਰ ਇੱਕ ਅਦਭੁਤ ਊਰਜਾ ਮਹਿਸੂਸ ਕਰੋਗੇ। ਆਲਸ ਛੱਡ ਕੇ ਮੌਕੇ ਦਾ ਫਾਇਦਾ ਉਠਾਓ। ਆਮਦਨ ਦੇ ਨਵੇਂ ਸਰੋਤ ਮਿਲਣਗੇ। ਤੁਸੀਂ ਜਿਸ ਮੌਕੇ ਦੀ ਤਲਾਸ਼ ਕਰ ਰਹੇ ਹੋ, ਉਹ ਆਸਾਨੀ ਨਾਲ ਮਿਲ ਜਾਵੇਗਾ। ਘਰ ਪਰਿਵਾਰ ਵਿੱਚ ਵੀ ਚੰਗਾ ਮਾਹੌਲ ਰਹੇਗਾ। ਸਾਰਿਆਂ ਦਾ ਸਹਿਯੋਗ ਤੁਹਾਨੂੰ ਮਿਲੇਗਾ। ਤੁਸੀਂ ਤਾਲਮੇਲ ਬਣਾ ਕੇ ਚੱਲੋਗੇ। ਪਤੀ ਪਤਨੀ ਵਿਚਕਾਰ ਰਿਸ਼ਤੇ ਮਜ਼ਬੂਤ ਰਹਿਣਗੇ। ਜੀਵਨ ਸਾਥੀ ਹਰ ਖੇਤਰ ਵਿੱਚ ਸਹਿਯੋਗ ਕਰੇਗਾ। ਵਿਆਹੁਤਾ ਜੀਵਨ ਵਿੱਚ ਖੁਸ਼ੀ ਰਹੇਗੀ। ਪਿਆਰ ਸੰਬੰਧ ਚੰਗੇ ਰਹਿਣਗੇ। ਯਕੀਨਨ ਅੱਜ ਛੋਟੀਆਂ ਯਾਤਰਾਵਾਂ ਹੋ ਸਕਦੀਆਂ ਹਨ। ਪੂਰਾ ਦਿਨ ਰੁੱਝਿਆ ਰਹੇਗਾ, ਪਰ ਇਸ ਦੇ ਚੰਗੇ ਨਤੀਜੇ ਵੀ ਮਿਲਣਗੇ। ਕਿਸੇ ਦੋਸਤ ਨਾਲ ਖੁਸ਼ਗਵਾਰ ਮੁਲਾਕਾਤ ਵੀ ਹੋਵੇਗੀ। ਤੁਹਾਨੂੰ ਸੈਰ ਅਤੇ ਮਨੋਰੰਜਨ ਦੇ ਮੌਕੇ ਮਿਲਣਗੇ। ਯਕੀਨਨ ਅੱਜ ਦਾ ਦਿਨ ਅਨੁਕੂਲ ਰਹੇਗਾ। ਅੱਜ ਬੇਕਾਰ ਦੀਆਂ ਬਹਿਸਾਂ ਤੋਂ ਬਚੋ, ਛੋਟੇ-ਮੋਟੇ ਝਗੜਿਆਂ ਤੋਂ ਬਚੋ। ਆਪਣੇ ਗੁੱਸੇ 'ਤੇ ਕਾਬੂ ਰੱਖੋ ਅਤੇ ਆਪਣੇ ਕੰਮ ਪ੍ਰਤੀ ਸਮਰਪਣ ਦੀ ਭਾਵਨਾ ਰੱਖੋ ਤਾਂ ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਦੂਜਿਆਂ ਤੋਂ ਉਮੀਦ ਰੱਖਣ ਦੀ ਬਜਾਏ ਆਪਣੀ ਮਿਹਨਤ ਕਰਨ ਦੀ ਸਮਰੱਥਾ ਵਧਾਓ। ਤੁਹਾਡੇ ਕੰਮ ਸੁਚਾਰੂ ਢੰਗ ਨਾਲ ਚੱਲਣਗੇ। ਤੁਹਾਡੀ ਧਨ ਪ੍ਰਾਪਤੀ ਦਾ ਰਾਹ ਸੁਖਾਲਾ ਹੋਵੇਗਾ। ਤੁਹਾਡੀ ਤਰੱਕੀ ਦਾ ਰਾਹ ਪੱਧਰਾ ਹੋਵੇਗਾ। ਸਥਾਈ ਜਾਇਦਾਦ ਬਣਾਉਣ ਦੀ ਸੰਭਾਵਨਾ ਹੈ। ਤੁਹਾਡੇ ਬਹਾਦਰੀ ਵਾਲਾ ਵਿਹਾਰ ਤੁਹਾਨੂੰ ਮੁਸ਼ਕਲ ਕੰਮ ਕਰਨ ਵਿੱਚ ਮਦਦ ਕਰੇਗਾ।
ਯਕੀਨਨ ਅੱਜ ਵਿੱਦਿਅਕ ਕੰਮਾਂ ਵਿੱਚ ਸੁਖਾਂਤ ਨਤੀਜੇ ਮਿਲਣਗੇ। ਵਿਦੇਸ਼ ਜਾਣ ਦੇ ਚਾਹਵਾਨਾਂ ਲਈ ਕੋਈ ਚੰਗੀ ਖਬਰ ਮਿਲੇਗੀ। ਕੁਝ ਵੱਡਾ ਹੋਣ ਦੀ ਸੰਭਾਵਨਾ ਹੈ। ਗ੍ਰਹਿਾਂ ਦੀ ਸਥਿਤੀ ਤੁਹਾਡੇ ਪੱਖ ਵਿੱਚ ਰਹੇਗੀ। ਨਵੇਂ ਵਾਹਨ ਅਤੇ ਨਵੇਂ ਮਕਾਨ ਖਰੀਦਣ ਦਾ ਸੁਪਨਾ ਪੂਰਾ ਹੋ ਸਕਦਾ ਹੈ। ਸੁੱਖ ਸਹੂਲਤਾਂ ਵਿੱਚ ਵਾਧਾ ਹੋਵੇਗਾ। ਭੌਤਿਕ ਸਾਧਨ ਪ੍ਰਾਪਤ ਹੋਣਗੇ। ਉਮੀਦ ਤੋਂ ਵੱਧ ਮਿਲਣ ਦੀ ਸੰਭਾਵਨਾ ਹੈ। ਕੁੰਭ ਰਾਸ਼ੀ ਦੇ ਲੋਕਾਂ ਲਈ ਗ੍ਰਹਿ ਗੋਚਰ ਚੰਗੀ ਸਥਿਤੀ ਵਿੱਚ ਹਨ। ਆਪਣੇ ਮਨ ਦੀ ਗੱਲ ਕਿਸੇ ਨਾਲ ਸਾਂਝੀ ਨਾ ਕਰੋ। ਯਕੀਨਨ ਪਿਛਲੇ ਕੁਝ ਸਮੇਂ ਤੋਂ ਤੁਹਾਡੇ ਕੰਮਾਂ ਵਿੱਚ ਜੋ ਰੁਕਾਵਟਾਂ ਆ ਰਹੀਆਂ ਸਨ, ਉਹ ਅੱਜ ਖਤਮ ਹੋਣਗੀਆਂ। ਕੋਈ ਚੰਗੀ ਖਬਰ ਮਿਲਣ ਨਾਲ ਘਰ ਪਰਿਵਾਰ ਵਿੱਚ ਖੁਸ਼ੀ ਦਾ ਮਾਹੌਲ ਰਹੇਗਾ। ਇਸ ਸਮੇਂ ਤੁਸੀਂ ਆਪਣੇ ਆਪ ਨੂੰ ਜਿੰਨਾ ਸਰਗਰਮ ਅਤੇ ਊਰਜਾਵਾਨ ਰੱਖੋਗੇ, ਤੁਹਾਡੇ ਲਈ ਓਨਾ ਹੀ ਬਿਹਤਰ ਹੋਵੇਗਾ। ਕੁੰਭ ਰਾਸ਼ੀ ਦੀਆਂ ਔਰਤਾਂ ਲਈ ਅੱਜ ਦਾ ਦਿਨ ਸ਼ੁਭ ਅਤੇ ਅਨੁਕੂਲ ਰਹੇਗਾ। ਔਰਤਾਂ ਖੁਸ਼ ਰਹਿਣਗੀਆਂ। ਜੇਕਰ ਉਹ ਕੋਈ ਨਵਾਂ ਕੰਮ ਜਾਂ ਨਵਾਂ ਕਾਰੋਬਾਰ ਸ਼ੁਰੂ ਕਰਨਾ ਚਾਹੁੰਦੀਆਂ ਹਨ, ਤਾਂ ਅੱਜ ਦਾ ਦਿਨ ਉਹਨਾਂ ਲਈ ਚੰਗਾ ਹੈ। ਯਕੀਨਨ ਅੱਜ ਬੱਚਿਆਂ ਨਾਲ ਸੰਬੰਧੀ ਖੁਸ਼ਖਬਰੀ ਮਿਲੇਗੀ। ਇਸ ਸਮੇਂ ਸਕਾਰਾਤਮਕ ਬਦਲਾਵ ਆ ਰਹੇ ਹਨ। ਗ੍ਰਹਿ ਗੋਚਰ ਤੁਹਾਡੇ ਲਈ ਅਨੁਕੂਲ ਹਨ। ਮਿਹਨਤ ਦਾ ਫਲ ਜ਼ਰੂਰ ਮਿਲੇਗਾ। ਅੱਜ ਕੁਝ ਬਿਹਤਰ ਸਿੱਖਣ ਅਤੇ ਕਰਨ ਦੀ ਇੱਛਾ ਜਾਗਰੂਕ ਹੋਵੇਗੀ। ਪਰ ਕੋਈ ਵੀ ਵੱਡਾ ਕੰਮ ਕਰਨ ਤੋਂ ਪਹਿਲਾਂ, ਨਿਵੇਸ਼ ਕਰਨ ਤੋਂ ਪਹਿਲਾਂ ਆਪਣੇ ਤਜਰਬੇਕਾਰ ਅਤੇ ਬਜ਼ੁਰਗ ਲੋਕਾਂ ਦੀ ਸਲਾਹ ਲਓ ਤੇ ਫਿਰ ਅੱਗੇ ਵਧੋ। ਤੁਹਾਨੂੰ ਸਫਲਤਾ ਜ਼ਰੂਰ ਮਿਲੇਗੀ। ਤੁਸੀਂ ਸਰੀਰਕ ਤੌਰ ਤੇ ਸਿਹਤਮੰਦ ਰਹੋਗੇ। ਜ਼ਿਆਦਾਤਰ ਕੰਮ ਮਨ ਮੁਤਾਬਕ ਪੂਰੇ ਹੋਣਗੇ। ਅੱਜ ਦਾ ਦਿਨ ਕਾਫੀ ਤਸੱਲੀ ਬਖਸ਼ ਰਹੇਗਾ। ਦਿਲਚਸਪੀ ਨਾ ਲਓ, ਨਹੀਂ ਤਾਂ ਤੁਹਾਡੇ ਮਾਣ ਸਨਮਾਨ ਤੇ ਗੱਲ ਆ ਸਕਦੀ ਹੈ। ਦਿਲ ਦੀ ਬਜਾਏ ਦਿਮਾਗ ਨਾਲ ਕੰਮ ਲਓ। ਭਾਵੁਕ ਹੋ ਕੇ ਤੁਸੀਂ ਆਪਣਾ ਨੁਕਸਾਨ ਕਰ ਸਕਦੇ ਹੋ। ਅੱਜ ਤੁਸੀਂ ਆਪਣੇ ਕਰਮ ਅਤੇ ਪੁਰਸ਼ਾਰਥ ਵਿੱਚ ਵਿਸ਼ਵਾਸ ਕਰਕੇ ਆਪਣੀਆਂ ਪ੍ਰਾਪਤੀਆਂ ਨੂੰ ਪ੍ਰਾਪਤ ਕਰ ਲਓਗੇ। ਕਿਸੇ ਖਾਸ ਕੰਮ ਕਾਰਨ ਲੋਕ ਤੁਹਾਡਾ ਖਾਸ ਸਤਿਕਾਰ ਕਰਨਗੇ। ਯਕੀਨਨ ਅੱਜ ਧਿਆਨ ਕੇਂਦਰਿਤ ਰਹੇਗਾ। ਆਤਮ ਵਿਸ਼ਵਾਸ ਚੰਗਾ ਰਹੇਗਾ। ਤੁਹਾਡੀ ਊਰਜਾ ਦਾ ਪੱਧਰ ਉੱਚਾ ਰਹੇਗਾ। ਧਨ ਲਾਭ ਤੁਹਾਡਾ ਮਨੋਬਲ ਵਧਾਏਗਾ। ਤੁਹਾਡਾ ਦਿਆਲੂ ਅਤੇ ਉਤਸ਼ਾਹੀ ਸੁਭਾਅ ਤੁਹਾਡੇ ਲਈ ਬਹੁਤ ਸਾਰਾ ਪਿਆਰ ਅਤੇ ਖੁਸ਼ੀ ਦੇ ਪਲ ਲੈ ਕੇ ਆਵੇਗਾ। ਪਰਮਾਤਮਾ ਵਿੱਚ ਸ਼ਰਧਾ ਵਧੇਗੀ। ਘਰੇਲੂ ਜੀਵਨ ਵਿੱਚ ਖੁਸ਼ਹਾਲੀ ਰਹੇਗੀ। ਯਕੀਨਨ ਅੱਜ ਦਾ ਦਿਨ ਕੁੰਭ ਰਾਸ਼ੀ ਲਈ ਕੁੰਭ ਰਾਸ਼ੀ ਲਈ ਸ਼ੁਭ ਰਹੇਗਾ, ਅਨੁਕੂਲ ਰਹੇਗਾ। ਸਕਾਰਾਤਮਕ ਨਤੀਜੇ ਮਿਲਣਗੇ। ਮਾਨਸਿਕ ਸਥਿਤੀ ਚੰਗੀ ਰਹੇਗੀ। ਕਿਸਮਤ ਤੁਹਾਡਾ ਸਾਥ ਦੇਵੇਗੀ। ਸਾਰੇ ਕੰਮ ਵੈਸ ਸਾਰੇ ਕੰਮ ਸੁਚਾਰੂ ਢੰਗ ਨਾਲ ਪੂਰੇ ਹੋਣਗੇ। ਤੁਹਾਡੀਆਂ ਆਰਥਿਕ ਨੀਤੀਆਂ ਸਾਕਾਰ ਹੋਣਗੀਆਂ। ਯਕੀਨਨ ਅੱਜ ਜੋ ਵੀ ਕੰਮ ਰੁਕ ਰੁਕ ਕੇ ਚੱਲ ਰਿਹਾ ਹੈ, ਉਸ ਵਿੱਚ ਚੰਗੀ ਸਫਲਤਾ ਮਿਲਣ ਦੀ ਸੰਭਾਵਨਾ ਹੈ। ਕੁੰਭ ਰਾਸ਼ੀ ਦੇ ਲੋਕਾਂ ਲਈ ਅੱਜ ਦਾ ਸ਼ੁਭ ਅੰਕ ਇੱਕ ਹੈ ਅਤੇ ਛੇ ਹੋਵੇਗਾ। ਸ਼ੁਭ ਰੰਗ ਨੀਲਾ ਅਤੇ ਸੰਤਰੀ ਹੋਵੇਗਾ। ਦੋਸਤੋ, ਇਹ ਸੀ ਅੱਜ ਦਾ kumbh rashifal। Video ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।